ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕੀ ਹਾਲ ਚਾਲ ਹੈ ਜੀ? ਜਿਹੜੀਆਂ ਅੱਜ ਦੀਆਂ ਰੌਣਕਾਂ ਦੀ ਬੜੀ ਖਾਸ ਜਗ੍ਹਾ, ਤੁਹਾਨੂੰ ਪਤਾ ਜਿਹੜਾ ਤਿਉਹਾਰ ਹੈ ਬੜੀ ਖਾਸ ਗੱਲ ਹੈ। ਕੀ ਆ ਬਈ ਤਿਉਹਾਰ ਦਾ ਨਾਮ? ਡਰਾਉਂਗੇ ਆਪਾਂ ਨਹੀਂ ਹੋਣਾ। ਸਾਡਾ ਤਿਉਹਾਰ ਹੈ ਤੀਆਂ ਦਾ ਤਿਉਹਾਰ ਹੈ ਜੀ। ਜਿਹੜਾ ਕਾਲਜ ਦਾ ਨਾਮ ਹੈ, ਮੈਂ ਕਹਿੰਦਾ ਪਹਿਲਾਂ ਤਾਂ ਸਾਰੀਆਂ ਕੁੜੀਆਂ ਤੋਂ ਬੁਲਾ ਲਈਏ ਤੇ ਫਿਰ ਮੈਂ ਸਭ ਨੇ ਇਕੱਠੇ ਦੱਸਣਾ ਕਾਲਜ ਦਾ ਨਾਮ ਕੀ ਹੈ। ਅੱਧਾ ਦੇ ਬਾਹਰੋਂ ਨਾਲ ਵੀ ਜਾਂਦੀ ਹੈ। ਬਾਹਰੋਂ ਨਾਲ ਪੂਰੀ ਵਿੱਚ ਪੈਂਦਾ। ਸੋ ਬਹੁਤੀ ਗੱਲ ਨਾ ਕਰੀਏ, ਜਿਹੜੀ ਆਪਣੀ ਸ਼ੋਅ ਦੀ ਸ਼ੁਰੂਆਤ ਕਰਦੇ ਹਾਂ। ਸੋ ਮੈਂ ਤਾਂ ਜਿਹੜੀ ਜ਼ੋਰਦਾਰ ਤਾੜੀਆਂ ਆਪਣੀ ਲਗਾ। ਮੈਨੂੰ ਅੱਜ ਪਤਾ ਲੱਗਿਆ ਤਾੜੀ ਮਤਲਬ ਬੂਟਾ ਵੀ ਹੁੰਦਾ।
Clapping, clapping.
ਚਲੋ ਹਾਸਾ ਹਾਸਾ ਨੇ ਆਸੂ ਪਹਿਲੀ ਵਾਰ ਤੁਸੀਂ ਆਓ ਮਹਾਰਾਜ। ਆ ਜਾ ਭੈਣ ਮੇਰੀ, ਆ ਜਾ ਭੱਜ ਕੇ।
ਮਾਰਿਆ ਸੀ ਸਰ।
ਧੱਕੇ ਖਾ ਖਾ ਤੂੰ ਮਾਰਿਆ, ਤੂੰ ਧੱਕੇ ਮਾਰਦੀ ਹੈ। ਨਾਮ ਕੀ ਹੁੰਦਾ ਜੀ?
ਸਾਨੀਆ ਬਸ।
ਰਾਣੀਆ ਬਾਤ ਜੀ। ਬਾਪੂ ਜੀ, ਕੀ ਸ਼ੌਕ ਹੈ ਮਹਾਰਾਜ ਜੀ?
ਸਰ, ਗਿੱਧਾ ਪਾਉਣ ਦਾ, ਡਾਂਸ ਦਾ, ਬੋਲਡਿੰਗ ਦਾ ਵੀ ਹੈ।
ਹਾਂ, ਪੜ੍ਹਨ ਦਾ ਨਹੀਂ ਪਿਆ?
ਪੜ੍ਹਨ ਦਾ।
ਕਿਉਂ ਨਹੀਂ ਪੜ੍ਹਦਾ? ਸ਼ੌਕ ਹੈ ਮੇਰੇ ਸ਼ੇਰਾ। ਧੱਕੇ ਨਾਲ ਪੜ੍ਹਾਈ ਜਾਂਦੇ ਨੇ ਜਿਕਰ ਕਿਤੇ ਕਹਿੰਦੇ ਮੈਂ ਨਹੀਂ ਪੜ੍ਹਦਾ।
ਕਿਹੜਾ ਬੰਦਾ ਨਾ
ਕਰਦੇ ਮੰਨਦੇ ਨਹੀਂ ਤੁਹਾਡੀ ਗੱਲ, ਜਮੀ ਨਹੀਂ ਮੰਨਦੇ।
ਠੀਕ ਤਾਂ ਹੋਤਾ ਹੈ ਪਰ ਪੜ੍ਹਾਈ ਕੁਛ ਨਹੀਂ ਹੈ।
ਹੂੰ ਮਤਲਬ ਇਸ ਤਰ੍ਹਾਂ ਉਹ ਬੰਦੇ ਦਾ ਪੜ੍ਹਾਈ 'ਚ ਮਨ ਹੀ ਨਹੀਂ ਲੱਗਦਾ। ਤੇ ਕੀ ਦੂਜੇ ਕੰਮਾਂ 'ਚ ਗੱਲ ਸਹੀ ਕਹੀ ਸੀ, ਬੱਚਾ ਤਾਂ ਦੇ ਹਾਂ, ਦੱਸੋ ਮੈਂ ਤੇ ਘਰ ਦੇ ਕੀ ਕਹਿੰਦੇ, ਤੂੰ ਇੱਧਰ ਨਹੀਂ ਤੋਰਨਾ, ਕਿੱਧਰ ਤੋਰਨਾ, ਚੌਕੇ ਕਰ ਦੂੰ ਕੀ ਪੈਸਾ ਲੂੰਗੀ।
ਦੂਜੇ ਕੰਮਾਂ 'ਚ ਲੱਗ ਰਿਹਾ ਸੀ।
ਮਤਲਬ ਕਿਸੇ ਇੱਕੋ ਮੰਗਾ, ਮੈਨੂੰ ਪੜ੍ਹਾਈ ਨਾ ਹੋਵੇ। ਤੇ ਮਾਂ ਪਿਓ ਜੀ ਕੀ ਮੰਗ ਕਰਦਾ? ਅੱਛਾ, ਤੁਸੀਂ ਜਾਣਾ ਚਾਹੁੰਦੇ ਹੋ ਬਾਹਰ, ਕੀ ਕਰੋਗੇ ਬਾਹਰ ਜਾ ਕੇ?
ਵੀ ਕੰਮ ਕਰਨਾ।
ਹਾਂ, ਸ਼ਰਮ ਦਾ ਕੰਮ ਕਰੋਗੇ। ਕੀ ਸੋਚਿਆ ਵੀ ਯਾਰ ਇੰਨਾ ਕੁ ਪੈਸਾ ਕਮਾਉਣਾ ਹੀ ਕਮਾਉਣਾ ਹੈ?
ਇਹਨਾਂ ਪੈਸਾ ਕਮਾਉਣਾ ਕਿ ਮੇਰੀ ਰੱਖ ਰੱਖ ਕੇ ਮੇਰੇ ਲੈ ਕੇ ਤੋੜ ਕੇ ਲੈ।
ਹੂੰ ਅੱਛਾ, ਇਹ ਕੰਮ ਕਿਆ ਤੁਹਾਡਾ ਮਤਲਬ ਪੈਸਾ ਥੋੜਾ ਚੰਗਾ ਕਮਾਉਂਗੇ। ਸਪੋਜ਼ ਕਰੋ ਤੁਹਾਡੇ ਕੋਲ ਕੋਈ ਤਿੰਨ ਸ਼ਕਤੀਆਂ ਹੁੰਦੀਆਂ ਨੇ ਕਿ ਤੁਸੀਂ ਕੁਝ ਵੀ ਕਰ ਸਕਦੇ ਹੋ, ਕੁਝ ਵੀ, ਮਤਲਬ ਕੁਝ ਵੀ, ਕੀ ਚੀਜ਼ਾਂ ਕਰੋਗੇ? ਆਹ ਸੁਣਿਓ ਭਾਈ, ਜੇ ਕੁੜੀ ਕੋਲੇ ਸ਼ਕਤੀਆਂ ਹੁੰਦੀਆਂ ਤਾਂ ਕੁੜੀ ਕੀ ਚੀਜ਼ ਕਰੂਗੀ?
ਤੂੰ ਮਰਵਾਏਂਗੀ ਨਾ, ਮੇਰਾ ਬੁਲਾਉਂ ਵੀ ਕਰ ਤੇਰਾ। ਹਾਂਜੀ।
ਇੱਕ ਟਾਈਮ ਥੋੜਾ ਹੀ ਆ ਜਾਂਦਾ ਹੁੰਦਾ, ਹੌਲੀ ਹੌਲੀ ਕਰ।
ਇਹ ਇਹ ਭਗਵਾਨ ਬਣ ਕੇ ਵੀ ਕਹਿ ਮੈਂ ਕਰਾਂਗੀ, ਮੈਂ ਤਾਂ ਹੀ ਪਤਾ ਲੱਗ ਤੁਹਾਡੇ ਕੋਲ ਕੋਈ ਸ਼ਕਤੀਆਂ ਆਉਂਦੀਆਂ।
ਇਹਨਾਂ ਪੈਸਾ ਦੇ ਦੇ ਲਾਂਗੇ ਛੱਡਣੀ ਨਾ।
ਭਗਵਾਨ ਦੀ ਸਾਰੀ ਜੀ ਡਾਂਗ ਮਾਰ ਦਿੱਤੀ। ਠੀਕ ਹੈ ਜੀ, ਹੁਣ ਤੁਸੀਂ ਕਿਹਦਾ ਪਾਉਣਾ ਚਾਹੁੰਦੇ ਹੋ ਜੀ? ਆਉਣਾ ਹੀ ਹੈ ਜੀ। ਠੀਕ ਹੈ, ਤੇ ਕੁੜੀ ਫਿਰ ਬੋਲੀ ਵਾਲੀ ਕਿਹੜੀ ਹੈ ਭਾਈ? ਦੁਬਾਰਾ ਕੋਈ ਨਵੀਂ ਹੋਰ ਆ ਸਕਦੀ ਹੈ?
ਹਾਂ ਬਾਬਾ।
ਲਓ ਜੀ, ਬੋਲੀ ਪਾਓ। ਆਉਂਦਾ ਨਹੀਂ ਤੈਨੂੰ ਕੋਈ ਵੀ? ਲਓ ਵੀ ਇੱਕ ਕੁੜੀ ਪਾਉਗੀ ਬੋਲੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀ ਤੇ ਉਹਨੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਗੱਟ ਗਡੀਰੇ ਵਾਲਿਆ ਕੇ ਹੌਲੀ ਹੌਲੀ ਤੋਰ, ਗੱਟ ਗਡੀਰੇ ਵਾਲਿਆ ਕੇ ਹੌਲੀ ਹੌਲੀ ਤੋਰ, ਮੇਰੇ ਖੜਕਣਾ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋਣ, ਮੇਰਾ ਮਾਹੀ ਗੜਵਾ ਮੈਂ ਗੜ ਪੈਂਦੀ ਲੋਰ, ਮੇਰਾ ਮਾਹੀ ਗੜਵਾ ਮੈਂ ਗੜ ਪੈਂਦੀ ਲੋਰ।
ਲੋ ਕਿਆ ਬਾਤ ਹੈ, ਤਾੜੀਆਂ ਤੋਂ ਪੈਸਾ ਬੋਲੀ ਪਾਓ। ਹੋਇਆ ਕੋਈ ਕਿਹੜਾ ਕਰਾਉ ਕਿਹਦਾ ਸੋ ਇੱਕ ਬੋਲੀ ਭਾਈ ਮੈਂ ਵੀ ਪਾ ਦਾਂ। ਆਵਾਜ਼ ਮੇਰੀ ਠੀਕ ਠਾਕ ਹੈ, ਚੰਗਾ ਲੱਗਿਆ ਤਾੜੀ ਮਾਰ ਦਿਓ, ਨਾ ਚੰਗਾ ਲੱਗਿਆ ਫਿਰ ਵੀ ਤਾੜੀ ਮਾਰ ਦਿਓ। ਫਿਰ ਆਪਸ਼ਨ ਕੋਈ ਨਹੀਂ ਹੈਗੀ ਨਾ ਕਿਤੇ। ਉਹ ਕਿਹੜੀ ਕੁੜੀ ਜਿਹੜੀ ਕਹਿੰਦੀ ਜੁੱਤੀਆਂ ਨੇ, ਉਹਨੂੰ ਮੇਰੇ ਤੋਂ ਦੂਰ ਕਰ ਦਿਓ। ਠੀਕ ਹੈ ਜੀ, ਲੈ ਵੀ ਬੋਲੀ ਪਾ ਲਈ ਇੱਕ ਜੀ। ਤਿਆਰ ਹੋ ਵੀ ਕੁੜੀਓ? ਕਹਿੰਦੇ ਕੱਦ ਵਧਾਉਣ ਵਾਸਤੇ ਕੁੜੀਏ ਡੇਲੀ ਕਰਦੀ ਯੋਗਾ। ਕਹਿੰਦੇ ਕੱਦ ਵਧਾਉਣ ਵਾਸਤੇ ਕੁੜੀਏ ਡੇਲੀ ਕਰਦੀ ਯੋਗਾ, ਨੀ ਯੋਗਾ ਯੋਗਾ ਕਰਦੀ ਕੁੜੀਏ, ਯੋਗਾ ਯੋਗਾ ਕਰਦੀ ਕੁੜੀਏ, ਯੋਗੇ ਕੇ ਸਾਥ ਕਿਆ ਹੋਗਾ? ਨੀ ਲੱਗ ਕੇ ਰਹਿਤਾ ਤੂੰ ਐ ਤੂੰ ਤੜਾ ਜੀ ਤੂੰ ਇਹਦੀ ਕਰ ਤੇਰਾ ਵਧਿਆ ਹੀ ਨਹੀਂ।
ਮੈਂ
ਮੈਂ ਬਾਰ ਬਾਰ ਕਹਿਣਾ ਪਲੇਟਫਾਰਮ ਹੀ ਐਸਾ, ਸੋ ਜੇਕਰ ਕਿਸੇ ਵੀ ਸਟੂਡੈਂਟ ਦੇ ਵਿੱਚ, ਦੇਖ ਮੈਂ ਬਾਰ ਬਾਰ ਮੈਂ ਇਕੱਲੇ ਇਕੱਲੇ ਬੱਚੇ ਨੂੰ ਕਾਬਲ ਨਹੀਂ ਕਰ ਸਕਦਾ। ਆਪਣੇ ਕੋਲ ਇੱਕ ਸਬੱਬ ਬਣਿਆ ਅੱਜ, ਤੁਹਾਡੀ ਜਿਹੜੀ ਗੱਲਾਂ ਬਾਤਾਂ ਨੇ ਮੈਂ ਆਡੀਅੰਸ ਮੂਹਰੇ ਰੱਖਦਾ। ਕਿਸੇ 'ਚ ਕੋਈ ਬੋਲੀ ਪਾਉਣ ਦੀ ਕਲਾ ਹੋਵੇ, ਕਿਸੇ 'ਚ ਕੋਈ ਗਿੱਧਾ ਪਾਉਣ ਦੀ ਕਲਾ ਹੋਵੇ, ਕਿਸੇ 'ਚ ਗਾਣੇ ਦੀ ਕਲਾ ਹੋਵੇ, ਉਹ ਕੋਈ ਆਪਦੇ ਆਪ ਅੱਗੇ ਆ ਸਕਦਾ।
ਵੀਰੇ ਬੋਲਣ ਬੋਲਣ ਦੀ ਸਾਰੇ।
ਬੇਨਤੀ ਹੈ, ਕੋਈ ਸਮਾਂ ਘੱਟ ਹੈ ਜੀ। ਚੁਗਲੀਆਂ ਦੀ ਵੀ ਹੈ। ਚਲੋ ਠੀਕ ਆ, ਲਓ ਜੀ ਲਓ। ਪਹਿਲਾਂ ਚਲੋ ਆਪਾਂ ਕੁੜੀ ਤੋਂ ਸ਼ੁਰੂਆਤ ਕਰੀਏ। ਹੈਲੋ,
ਮੇਰਾ ਨਾਮ ਹਰਪ੍ਰੀਤ ਕੌਰ।
ਅੱਛਾ, ਹਰਪ੍ਰੀਤ ਕੌਰ ਤੁਹਾਡਾ ਨਾਮ ਹੈ। ਕਿੱਥੋਂ ਬਿਲੋਂਗ ਕਰਦੇ ਹੋ ਜੀ? ਅੱਛਾ, ਬੱਬਨਪੁਰ ਢਾਣੀ ਤੋਂ ਜੀ। ਅੱਛਾ, ਲਵੀ ਹੈ ਜੀ। ਠੀਕ ਹੈ, ਬੱਬਨਪੁਰ ਤੋਂ ਬਿਲੋਂਗ ਕਰਦੇ ਹੋ। ਕੀ ਸ਼ੌਂਕ ਹੈ ਜੀ? ਗੁਰਫੇ ਕਰਕੇ ਖਾਣ ਦਾ ਹੈਗੇ ਜੀ? ਨਹੀਂ ਹੈਗਾ ਜੀ। ਅਸੀਂ ਚਾਕਲੇਟ ਖਾ ਲੈਂਦੇ ਹਾਂ। ਠੀਕ ਹੈ, ਕੀ ਸੁਣਾਓਗੇ ਜੀ?
ਲਿਆ ਕੇ ਤਾਂ ਦੇ।
ਸੌਂਗ ਸੁਣਾਓਗੇ ਜੀ? ਚਲੋ ਸੌਂਗ ਸੁਣਾ ਦਿਓ ਭੈਣ ਮੇਰੇ ਤੋਂ ਬਈ, ਸੌਂਗ ਸੁਣਨਾ, ਠੀਕ ਹੈ ਕੁੜੀ ਦਾ ਜੀ। ਆਉਣ ਦਿਓ ਜੀ।
ਕਈ ਵਾਰੀ ਹੀ ਬਾਪੂ ਵਾਂਗੂ ਦੁਨੀਆ ਤੇ ਹਰ ਲਾਇਆ ਜਾਂਦਾ, ਵਾਰੀ ਤੇਰੇ ਵਾਂਗੂ ਤਰਸ ਲਾਇਆ ਜਾਂਦਾ। ਕਈ ਕਹਿੰਦੇ ਆ ਚਿਹਰਾ, ਕਹਿੰਦੇ ਆ ਚਿਹਰਾ ਜਮਾ ਤੇਰੇ ਚਿਹਰੇ ਵਰਗਾ ਆ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ।
ਹੂੰ, ਕੀ ਬਾਤ ਹੈ ਭਾਈ, ਤਾੜੀਆਂ ਲਾਓ। ਬਹੁਤ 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 ਭੈਣ ਜੀ। ਹਾਂਜੀ ਹਾਂਜੀ ਭੈਣ ਜੀ, ਤੁਹਾਡਾ ਇਸ਼ੂ ਆਉਣ ਦਿਓ ਜੀ।
ਹਰ ਹਰ ਇੱਕ ਦੁੱਖ ਨੂੰ ਹੱਸ ਕੇ ਕੱਟ ਲਵਾਂ ਮੈਂ, ਪੱਥਰ ਦਿਲ ਥੋੜੀਆਂ। ਹਰ ਇੱਕ ਦੇ ਕੰਮ ਆ ਜਾਵਾਂ, ਮੈਂ ਵੀ ਇਨਸਾਨ ਆਸਮਾਨ ਥੋੜੀਆਂ। ਚਲਾਕੀਆਂ ਸਮਝ ਕੇ ਵੀ ਅਣਦੇਖਾ ਕਰ ਦੇਵਾਂ, ਮੈਂ ਐਨੀ ਪਾਗਲ ਥੋੜੀਆਂ ਕਿ ਹਰ ਕੋਈ ਮੇਰੇ ਵਰਗਾ ਹੋਵੇ, ਐਵੇਂ ਦੀ ਕਾਇਨਾਤ ਥੋੜ੍ਹੀ।
ਚਲੋ ਹੋਰ ਫਿਰ ਕਿਹੜੀ ਜਲਦੀ, ਸਮਾਂ ਘੱਟ ਗਿਆ ਆਪਣੇ ਕੋਲ। ਆਜ ਬਾਜ ਮਾਰਾ ਟਾਈਮ ਘੱਟ ਹੈ ਜੀ। ਤੁਸੀਂ ਕੋਈ ਉਹ ਕਰ ਸਕਦੇ ਮੈਂ। ਠੀਕ ਹੈ, ਨਾਮ ਕੀ ਹੈ ਜੀ? ਮੈਂ ਉਹ ਸੋਚਦੀ ਕੀ ਹੋ ਕੀ ਗਿਆ ਹੈ ਇੱਕ ਵਾਰ ਹੈ ਉਹਦੇ ਨਾਲ ਡਾਲਾ ਮਾਰੋ ਵਿਚਾਰੀ ਦੇ। ਚਲੋ ਕੀ ਕੀ ਸੁਣਾਓਗੇ ਜੀ? ਤੇ ਵੈਸੇ ਹੀ ਭੇਜਦੀ ਧੱਕੇ ਨਾਲ ਤੇਰੀ ਜੀ। ਚਲੋ, ਨਾਮ ਕੀ ਹੈ ਤੁਹਾਡਾ ਜੀ? ਗੁਰਸਿਮਰਨ। ਕਿੱਥੋਂ ਜੀ? ਨੱਤਾ ਤੋਂ ਜੀ। ਕੀ ਮਸਤਮਨ ਸਾਹਿਬ ਕੋਲ। ਠੀਕ ਹੈ, ਕੀ ਸ਼ੌਂਕ ਕੀ ਰੱਖਦੇ ਹੋ ਜੀ? ਠੀਕ ਹੈ, ਤੁਸੀਂ ਗਿੱਧਾ ਪਾਉਣਾ। ਠੀਕ ਹੈ ਜੀ। ਕੁੜੀ ਭਾਈ ਬੋਲਣ ਕਿਹੜੀ ਸੀ ਆਪਣੀ? ਲਓ ਜੀ।
ਸਾਡੀ ਤੋਰ ਤੂੰ ਵੇਖਣੀ ਜੇ ਮੁੰਡਿਆ ਵੇ, ਸਾਡੀ ਤੋਰ ਤੂੰ ਵੇਖਣੀ, ਲੜਵਾ ਲੈ ਦੇ ਜਾਂਦੀ ਜਾਵੇ ਲੱਕ ਹਿੱਲੇ ਮਜ਼ਾ ਜਾਂਦੀ ਜਾਵੇ ਲੱਕ ਹਿੱਲੇ।
ਕਿਆ ਬਾਤ ਹੈ, ਤਾੜੀਆਂ ਲਾਓ ਵੀ ਕੁੜੀ ਲਈ, ਬਹੁਤ ਸੋਹਣਾ। ਕਿਆ ਬਾਤ ਹੈ। ਸੋ ਕੋਈ ਹੋਰ ਵੀ ਕੁੜੀ ਹੈਗੀ ਜਿਹੜੀ ਗਾਣਾ ਜਾਂ ਸਿੰਗਰ ਹੋਵੇ ਜੀ?
ਦੱਸ ਪੁੱਤ ਤੇਰਾ ਮੈਂ ਢੋਲ ਕਾਸੋਂ, ਚੰਗਾ ਭਲਾ ਹੱਸਦਾ ਸੀ ਕੌਣ ਕਾਸੋਂ, ਅਖੇ ਦਰਵਾਜ਼ੇ ਵਿੱਚ ਹੋਣ ਚੱਕੀ ਖੜਿਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸੋਂ। ਮੁਝੇ ਤੇ ਸਾਂਧੀ ਨੂੰ ਪਾਉਣਾ ਚਾਹੁੰਦੇ ਨੇ, ਮੁਝੇ ਨੂੰ ਫੜ ਥੱਲੇ ਆਉਣਾ ਚਾਹੁੰਦੇ ਨੇ, ਕੁਝ ਕਰੇ ਆਏ ਇੱਥੇ ਭੁੱਖੇ ਵੇਂਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਦਦ ਕਹਿੰਦੀ ਰਹਿੰਦੀ ਐ, ਗਲੀ ਦਾ ਤੂੰ ਕੁੜੀਆਂ ਸਵਾਦ ਲੈਂਦੀ ਐ, ਨਾਲ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਆਈ ਰੇਤ ਮਿਲੂਗੀ, ਨੈਟ ਬੰਦੋ ਅਸੀਂ ਰੇਤ ਮਿਲੂਗੀ।
ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਕੋ ਤਾਂ ਹੇਟ ਮਿਲੂਗੀ।
ਕੀ ਬਾਤ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਬਸ ਲਾਸਟ ਤੇ ਇੱਕ ਛੋਟੀ ਜਿਹੀ ਬੇਨਤੀ ਹੈ ਤੇ ਜਿਹੜਾ ਮੇਰਾ ਮਨ ਕੀਤਾ, ਕਿਉਂਕਿ ਦੇਖੋ ਮੈਂ ਵੀ ਸਟੂਡੈਂਟ ਆ, ਤੁਸੀਂ ਵੀ ਸਟੂਡੈਂਟ ਹੋ ਹਨਾ। ਚਲੋ ਸਮਾਂ ਘੱਟ ਹੈ, ਉਹਦੇ ਲਈ ਮੈਂ ਮਾਫੀ ਚਾਹੁੰਦਾ, ਬਟ ਇੱਕ ਦੋ ਗੱਲਾਂ ਬਾਤਾਂ ਨੇ ਜਿਹੜੀਆਂ ਮੈਂ ਦੋ ਚਾਰ ਮੈਂ ਕਹਿੰਦਾ ਪਰਫਾਰਮੈਂਸ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵੀ ਜਿਵੇਂ ਜਿਵੇਂ ਕਿਸੇ ਸਟੈਪ 'ਚੋਂ ਕਿਸੇ ਬੰਦੇ ਉੱਠਿਆ ਜਾਂਦਾ ਤਾਂ ਜ਼ਰੂਰ ਉੱਠੋ, ਠੀਕ ਹੈ। ਤੁਹਾਨੂੰ ਚੈਨਲ ਦਾ ਆਪਣਾ ਨਾਮ ਪਤਾ ਹੀ ਹੈ ਵੀ Student mehkma ਨਾਮ ਤੇ ਆਪਣਾ ਚੈਨਲ ਹੈ। ਇੰਸਟਾਗ੍ਰਾਮ ਹੈ ਕਿ ਆਪਣਾ Student mehkma ਅੱਠ ਸੌ ਉਣੰਜਾ ਨਾਮ ਤੇ। ਕੋਸ਼ਿਸ਼ ਕਰੂੰਗਾ ਪੰਜਾਬ ਲੈਵਲ ਤੇ ਨਹੀਂ, ਵਰਲਡ ਲੈਵਲ ਤੇ ਧਰਤੀ ਜ਼ਰੂਰ ਕੱਟਾਂ। ਹੁਣ ਕੁਛ ਮਜ਼ਾਕ ਕਰਦੇ ਆ। ਤੇ ਜੇ ਤੁਸੀਂ ਡੇਲੀ ਅਪਡੇਟ ਦਾ ਜੁੜਨਾ ਚਾਹੁੰਦੇ ਤਾਂ ਸਾਡੀ ਸਨੈਪਚੈਟ ਹੈ ਸਟੂਡੈਂਟ ਅੰਡਰਸਕੋਰ ਮਹਿਕਮਾ ਬੰਦ ਦੇ ਨਾਮ ਤੇ, ਜਿੱਥੇ ਜੇ ਮੈਂ ਹੁੰਦਾ ਨਹੀਂ ਉਹ ਐਜ਼ ਇਨਫਲੂਐਂਸਰ ਫੁਕਰੀ ਮਾਰਨ ਵਾਲਾ ਕੰਮ ਵੀ ਬਾਈ ਜੀ ਮੈਂ ਇੱਥੇ ਆ, ਬਾਈ ਜੀ ਮੈਂ ਇੱਥੇ ਆ, ਉਹ ਜੀ ਅਸੀਂ ਵੀ ਕਰਦੇ ਆ। ਜ਼ਰੂਰ ਜੁੜਿਓ। ਤੇ ਗੱਲਾਂ ਬਾਤਾਂ ਇਹੀ ਨੇ, ਤੁਹਾਡੇ ਵਾਂਗੂ ਐਵੇਂ ਸੇਮ ਸ਼ੁਰੂਆਤ ਕੀਤੀ ਸੀ ਕਾਲਜ ਦੀ। ਮੈਂ ਸਟੂਡੈਂਟ, ਇੱਕੀ ਬਾਈ ਸਾਲ ਦੀ ਮੇਰੀ ਉਮਰ ਹੈ, ਤੋਂ ਬਹੁਤ ਉਮਰ ਨਹੀਂ ਹੈਗੀ, ਬਟ ਜਿਵੇਂ ਜਿਵੇਂ ਫੀਲਡ 'ਚ ਵੜਦਾ ਗਿਆ, ਜਿਵੇਂ ਜਿਵੇਂ ਕੰਮ ਕਰਨ ਬਾਰੇ ਸੋਚੀ ਗਿਆ, ਹਰ ਇੱਕ ਤਰ੍ਹਾਂ ਦੇ ਪੈਸਾ ਜ਼ਰੂਰੀ ਵੀ ਨਹੀਂ ਹੁੰਦਾ, ਪਰ ਪੈਸੇ ਬਿਨਾਂ ਸਰਦਾ ਵੀ ਕੁਝ ਨਹੀਂ। ਲਾਸਟ ਵੀ ਬਸ ਦੋ ਮਿੰਟਾਂ ਦੀ ਜਰਨੀ ਮੈਂ ਮੇਰੀ ਸ਼ੇਅਰ ਕਰੂੰਗਾ। ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਤੁਹਾਡੇ ਚੋਂ ਬੰਦੇ ਇਹਦੇ ਵਿੱਚ ਜ਼ਰੂਰ ਨਿਕਲ ਸਕਦੇ ਆ। ਜਰਨੀ ਇਹ ਹੈ ਜੀ, ਮੈਂ ਵੀ ਜਦੋਂ ਕਾਲਜ ਪੜ੍ਹਦਾ ਹੁੰਦਾ ਸੀਗਾ, ਥੀਏਟਰ ਕਰਦਾ ਸੀਗਾ, ਬਟ ਲੱਗਿਆ ਵੀ ਯਾਰ ਥੀਏਟਰ ਕਰੀ ਤਾਂ ਜਾ ਰਿਹਾ ਵੀ ਹੁਣ ਕਰਾਂ ਕੀ, ਅੱਗੇ ਪਲੇਟਫਾਰਮ ਨਹੀਂ ਸਮਝ ਆ ਰਿਹਾ ਸੀਗਾ। ਜਿਵੇਂ ਜਿਵੇਂ ਮੈਂ ਲੋਕਾਂ ਦੇ ਵਿਚਰਦਾ ਗਿਆ, ਕੰਮ ਆਪਦਾ ਕਰਦਾ, ਇੱਕ ਮੌਕੇ ਸਮਾਂ ਸੀ, ਇਹ ਤਾਂ ਤੁਹਾਨੂੰ ਹੁਣ ਲੱਗਦਾ ਵੀ ਯਾਰ ਸਟੂਡੈਂਟ ਮੈਂ ਕਿ ਬਣਾ ਐਵੇਂ ਕਰਕੇ ਸ਼ੋਅ ਲਾਉਂਦਾ। ਮੈਂ ਇੰਸਟੀਚਿਊਟ ਦੇ ਗੇਟ ਮੂਹਰੇ ਖੜਿਆ ਸੀ, ਮੈਂ ਚੱਲ ਬੱਚਿਆਂ ਦਾ ਸ਼ੂਟ ਕਰਨਾ, ਮੈਂ ਨੌ ਵਜੇ ਖੜਦਾ ਸੀ, ਪੰਜ ਵਜੇ ਤੱਕ ਮੈਂ ਸ਼ੂਟ ਕਰਦਾ ਸੀ। ਤੇ ਜਿਹੜੀ ਉਹ ਪੈਨੇ ਦਾ ਜਿਹੜੀ ਪੰਦਰਾਂ ਮਿੰਟ ਦਾ ਮੈਂ ਐਪੀਸੋਡ ਆਪਦਾ ਕੱਢਦਾ ਸੀ, ਮੈਨੂੰ ਸਕੂਨ ਦਵਾਉਂਦਾ ਸੀ, ਕਿਉਂਕਿ ਉਹ ਮੇਰੀ ਐਂ ਲੱਗਦੀ ਸੀ ਮੇਰੀ ਕਲਾ ਵੀ ਮੇਰਾ ਨਿਚੋੜ ਨਿਕਲਿਆ ਆ। ਪਰ ਨੌ ਤੋਂ ਲੈ ਕੇ ਪੰਜ ਤੱਕ ਹਰ ਇੱਕ ਕੁੜੀ ਹੁੰਦੀ ਵੀ ਜਦੋਂ ਸਮਾਂ ਨਹੀਂ ਹੁੰਦਾ ਵੀ ਕੁੜੀ ਮੂਹਰੇ ਆ ਜਾਏ ਨਾ ਕੋਈ, ਐ ਮੰਨ ਕੇ ਚਲੋ ਮੈਂ ਗੇਟ ਮੂਹਰੇ ਖੜਿਆ ਸੀ ਤੇ ਇੰਸਟੀਚਿਊਟ ਦੇ ਓਨਰ ਨੇ ਇਹ ਗੱਲ ਕਹਿ ਸੀ, ਕਹਿੰਦਾ ਐ ਕਰਕੇ ਵੀ ਇਹਨੂੰ ਬਾਂਹ ਤੋਂ ਫੜ ਕੇ ਬਾਹਰ ਕੱਢੋ, ਆਪਣੇ ਜਵਾਕ ਡਰਾਈ ਜਾਂਦਾ। ਉਹ ਐਡਾ ਮੇਰਾ ਦਿਲ ਨਹੀਂ ਸੀ, ਨਾ ਹੀ ਐਡਾ ਮੈਂ ਕੋਈ ਤਕੜਾ ਬਦਮਾਸ਼ ਆ ਵੀ ਜਦੋਂ ਮੈਨੂੰ ਕਿਸੇ ਨੇ ਬਾਂਹ ਤੋਂ ਫੜ ਕੇ ਬਾਹਰ ਕੱਢਿਆ, ਉਹ ਮੇਰੀ ਅੱਖਾਂ 'ਚੋਂ ਆਂਸੂ ਆ ਗਏ। ਉਹ ਕਹਿੰਦੇ ਏਦਾਂ ਚੀਜ਼ ਦੇਖੀ ਨਹੀਂ ਸੀ ਵੀ ਯਾਰ ਐਵੇਂ ਵੀ ਹੋ ਸਕਦਾ, ਨਾ ਹੀ ਐਡਾ ਮੇਰਾ ਜਿਗਰਾ ਤਕੜਾ ਸੀ ਵੀ ਮੈਂ ਉਸ ਨੂੰ ਝੱਲ ਪਾਉਂਦਾ। ਤਾਂ ਮੈਂ ਸੋਚਿਆ ਵੀ ਯਾਰ ਬੇਇੱਜ਼ਤੀ ਹੋ ਗਈ ਮੈਂ ਸਾਰੇ ਸਾਹਮਣੇ, ਉਹ ਮੈਨੂੰ ਚਾਰ ਗਾਲਾਂ ਕੱਢ ਗਿਆ। ਪਰ ਮੈਂ ਇੱਕ ਚੀਜ਼ ਸੋਚੀ ਸੀ, ਮੈਂ ਕੋਈ ਚੱਕਰ ਨਹੀਂ, ਜਿਹੜਾ ਮੈਂ ਨੌ ਤੋਂ ਲੈ ਕੇ ਪੰਜ ਤੱਕ ਖੱਪੇ ਜਿਹੜੇ ਮੈਂ ਉਹ ਪੰਦਰਾਂ ਮਿੰਟ ਦੀ ਐਪੀਸੋਡ ਕੱਢਿਆ, ਇਹ ਮੈਨੂੰ ਮੇਰਾ ਅੱਗੇ ਲੈ ਕੇ ਜਾਊਗਾ। ਤੇ ਉਹੀ ਗੱਲ ਹੋਈ, ਆਉਣ ਵਾਲੇ ਸਮੇਂ ਵਿੱਚ ਉਹੀ ਇੰਸਟੀਚਿਊਟਾਂ ਦੀਆਂ ਦਸ ਦਸ ਬ੍ਰਾਂਚ ਜਿਹੜਾ ਕੰਮ ਆ ਉਹ ਮੈਂ ਕਰ ਰਿਹਾ। ਕੋਈ ਇੱਕ ਤਰੀਕਾ ਹੁੰਦਾ ਕੰਮ ਕਰਨ ਦਾ, ਬਸ ਉਹਨਾਂ ਨੂੰ ਨਹੀਂ ਪਤਾ ਕਿ ਇਹ ਕੰਮ ਮੈਂ ਕਰ ਮਤਲਬ ਕਰਦੇ ਕਰੋ ਤੇ ਜਿਵੇਂ ਜਿਵੇਂ ਕੰਮ ਵਧੀ ਗਿਆ, ਕਿਉਂਕਿ ਦੇਖੋ ਸੋਸ਼ਲ ਮੀਡੀਆ ਤਾਂ ਲਾਈਫ ਟਾਈਮ ਦਾ ਕੰਮ ਨਹੀਂ। ਮੈਂ ਉਸ ਉੱਪਰ ਸਟੇਜ ਤੇ ਵੀ ਕਿਹਾ ਸੀ, ਅੱਜ ਮੇਰੀ ਉਮਰ ਆ, ਮੈਂ ਥੋੜਾ ਹਾਸਾ ਖੇੜਾ ਕਰੀ ਨਾ ਚੱਲਿਓ, ਕੱਲ ਨੂੰ ਮੈਂ ਨਹੀਂ ਕਰ ਸਕਦਾ ਇਹ ਚੀਜ਼। ਸਮੇਂ ਦੇ ਨਾਲ ਆਪਾਂ ਸਭ ਨੂੰ ਅਪਡੇਟ ਹੋਣਾ ਪੈਣਾ। ਜਿਹਦੇ ਕਿਸੇ ਵੀ ਤਰੀਕੇ ਦੀ ਕਲਾ ਹੈਗੀ ਹੈ, ਚਾਹੇ ਕਿਸੇ ਵੀ ਤਰੀਕੇ ਦੀ ਹੋਵੇ, ਆਪਣੀ ਕਲਾ ਇੱਧਰ ਜ਼ਰੂਰ ਲੈ ਕੇ ਆਇਓ। ਬਹੁਤ ਬਹੁਤ ਸ਼ੁਕਰੀਆ, thank you.
ਕਬੂਤਰੀ ਨੂੰ ਰੱਖ ਸਾਂਭ ਕੇ, ਉਹ ਕਿਤੇ ਹੱਥ ਚੋਂ ਫੜਕ ਨਾ।